ਇਸ ਸਾਲ ਫਰਵਰੀ ਮਹੀਨੇ ਦੇ ਵਿੱਚ ਅਮਰੀਕਾ ਦਾ ਇਹ ਮੁੰਡਾ ਆਪਣੀ ਮੰਗਣੀ ਕਰਕੇ ਹਟਿਆ ਸੀ ਅਤੇ ਆਉਣ ਵਾਲੀ ਇਸ ਫਰਵਰੀ ਨੂੰ 6 ਤਰੀਕ ਨੂੰ ਉਸਨੇ ਬਰਾਤ ਚੜ੍ਹਨਾ ਸੀ 4 ਤਰੀਕ ਨੂੰ ਜਿਹੜੇ ਸ਼ਗਨ ਪਹਿਣੇ ਸੀ ਉਹਨਾਂ ਦੀ ਤਿਆਰੀਆਂ ਮਾਪਿਆਂ ਦੇ ਵੱਲੋਂ ਅਤੇ ਉਸ ਲਾੜੀ ਦੇ ਵੱਲੋਂ ਕੀਤੀਆਂ ਜਾ ਰਹੀਆਂ ਸਨ ਪਰ ਨਹੀਂ ਪਤਾ ਸੀ ਕਿ ਵਿਆਹ ਤੋਂ ਪਹਿਲਾਂ ਹੀ ਕਿੱਡਾ ਵੱਡਾ ਝਟਕਾ ਇਸ ਪਰਿਵਾਰ ਨੂੰ ਲੱਗਣਾ ਹੈ ਅਤੇ ਉਸ ਕੁੜੀ ਨੂੰ ਜਿਸਨੇ ਆਪਣੇ ਸਹੌਣ ਵਾਲੇ ਪਤੀ ਨੂੰ ਗਵਾ ਦਿੱਤਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੋਂ ਇੱਕ ਦੁਖਦ ਖਬਰ ਸਾਹਮਣੀ ਆਈ ਜਿੱਥੇ ਪਤਾ ਲੱਗਿਆ ਕਿ ਅਜੇ ਪਾਲ ਸਿੰਘ ਗਿੱਲ ਪੁੱਤਰ ਪਰਉਪਕਾਰ ਸਿੰਘ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਉੱਥੇ ਹੀ ਉਸ ਨੂੰ ਬੀਤੇ ਦਿਨੀ ਜਦੋਂ ਉਹ ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਹਟਿਆ ਸੀ ਤਾਂ ਸੁੱਤਾ ਹੀ ਰਹਿ ਗਿਆ ਇਕ ਦੋਸਤ ਦੇ ਵੱਲੋਂ ਜਦੋਂ ਉਸਨੂੰ ਬੇਸੁੱਤ ਦੇਖਿਆ ਗਿਆ ਤਾਂ ਹਲਾਇਆ ਗਿਆ, ਆਵਾਜ਼ਾਂ ਲਗਾਈਆਂ ਗਈਆਂ ਪਰ ਅੱਗੋਂ ਅਜੇ ਨੇ ਕੋਈ ਜਵਾਬ ਨਹੀਂ ਦਿੱਤਾ। ਇਸ ਮੱਗਰੋਂ ਪੁਲਿਸ ਨੂੰ ਇਸ ਗੱਲ ਦੀ ਸੂਚਨਾ ਦਿੱਤੀ ਗਈ ਅਤੇ ਪਰਿਵਾਰਿਕ ਮੈਂਬਰਾਂ ਦੇ ਕੰਨਾਂ ਦੇ ਵਿੱਚ ਇਹ ਦੁਖਦ ਖਬਰ ਪਈ ਕਿ ਉਹਨਾਂ ਦਾ ਇਹ ਜਵਾਨ ਅਤੇ ਹੌਣ ਹਰਪੁੱਤ ਦੁਨੀਆ ਦੇ ਵਿੱਚ ਨਹੀਂ ਰਿਹਾ। ਮਾੜੀ ਘਟਨਾ ਹੋਣ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਪਰਿਵਾਰਿਕ ਮੈਂਬਰ ਦੱਸ ਰਹੇ ਨੇ ਕਿ ਕਿੰਝ ਸੀ ਵਿਆਹ ਦੇ ਚਾਹ ਪੂਰੇ ਕਰਨੇ ਸੀ ਪਰ ਉਸ ਤੋਂ ਪਹਿਲਾਂ ਹੀ ਰੱਬ ਨੇ ਅਜਿਹਾ ਬਾਣਾ ਵਰਤਾ ਦਿੱਤਾ ਜੋ ਉਹਨਾਂ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ ਪਰਿਵਾਰਿਕ ਮੈਂਬਰਾਂ ਨੇ ਇਹ ਵੀ ਦੱਸਿਆ ਕਿ ਪੁੱਤ ਨੂੰ ਸਾਇਲੈਂਟ ਅਟੈਕ ਦੀ ਗੱਲ ਆਖੀ ਜਾ ਰਹੀ ਹੈ ਜਿਸ ਦੇ ਚੱਲਦੇ ਉਸ ਦੀ ਜਾਨ ਅਮਰੀਕਾ ਦੇ ਵਿੱਚ ਗਈ ਹੈ ਕੱਚਾ ਪਉਦੇ ਇਹ ਸਮਝ ਲਓ ਕਿ ਰਾਤ ਨੂੰ ਸ਼ਾਮ ਦੇ ਟਾਈਮ 9 ਵਜੇ ਨਾਲੇ ਆਪਣੇ ਘਰ ਆਏ ਹਾਂਜੀ ਚਾਰ ਜਾਨੇ ਸੀਗੇ ਜਿਹੜੀ ਇੱਕ ਕੰਪੀਰ ਦੇ ਵਿੱਚ ਰਹਿੰਦੇ ਸੀ ਆਣ ਕੇ ਦੋ ਇਚਾਨਾਂ ਦੀ ਰਰਾ ਇਹਨਾਂ ਨੇ ਆਪਣਾ ਖਾਦਾਇਆ ਰੱਖ ਆਪਣੇ ਦਿਨਰ ਕੀਤਾ ਆ ਕਰਕੇ ਤੇ ਕੋਈ ਤਕਰੀਬ 11:00 ਵਜੇ ਦੇ ਨਾਲੇ ਮਤਲਬ ਸੁੱਤੇ ਨੇ 12:00 ਵਜੇ ਤੱਕ 11:00 ਵਜੇ ਤੱਕ ਸਾਡਾ ਬੱਚਾ ਵੈਸੇ ਵੀ ਆਨਲਾਈਨ ਸੀਗਾ ਹਾਂਜੀ ਤੇ ਉਹਨਾਂ ਦੇ ਦੱਸਣ ਮੁਤਾਬਕ ਆ ਕਿ 12:00 ਵਜੇ ਦੇ ਨਾਲ ਆਪਾਂ ਸੁੱਤੇ ਉਹ ਤੋਂ ਬਾਅਦ ਤੋਂਗੇ ਨੇ 4 ਵਜੇ ਦੇ ਕਰੀਬ ਉਹਨਾਂ ਦੇ ਵਿੱਚੋਂ ਇੱਕ ਬੇਟਾ ਜਿਹੜਾ ਹੈ ਉਹ ਬਾਥਰੂਮ ਵਾਸਤੇ ਉੱਠਿਆ ਆ ਜਦੋਂ ਉੱਠਿਆ ਤੇ ਉਦੋਂ ਨੇ ਦੇਖਿਆ ਕਿ ਇਹ ਸਾਡਾ ਬੇਟਾ ਅਜੀਪਾਲ ਇਹਦੀ ਬਾਹ ਜਿਹੜੀ ਹੈ ਇਸ ਤਰ੍ਹਾਂ ਥੱਲੇ ਲੱਗਦੀ ਆ ਤੇ ਉਹਨੇ ਉਹਨੂੰ ਬਾਹ ਚੁੱਕ ਕੇ ਤੇ ਜਦੋਂ ਆਉਂਦੇ ਰੱਖੀਆ ਉਹਨੂੰ ਸ਼ੱਕ ਪਿਆ ਕਿ ਬਾਹ ਦੀ ਹਰਕਤ ਨਹੀਂ ਕੋਈ ਵੀ ਹੈ ਫਿਰ ਉਹਨੇ ਮਤਲਬ ਇਹਨੂੰ ਹਿਲਾਇਆ ਹਲਾ ਕੇ ਇਹਨੂੰ ਵਾਜਾ ਮਾਰੀਆਂ ਨੇ ਅੱਗੋਂ ਨਾ ਕੋਈ ਆਵਾਜ਼ ਆਈ ਆ ਤੇ ਨਾਲ ਹੀ ਇਹਦਾ ਸਰੀਰ ਕੋਈ ਕਿਸੇ ਨੇ ਹਰਕਤ ਕੀਤੀ ਫਿਰ ਉਹਨੇ ਦੂਜੇ ਮੁੰਡਿਆਂ ਨੂੰ ਵੀ ਖਾ ਕੇ ਦੱਸਿਆ ਵੀ ਅਜੇ ਪਹਨਵਾਚ ਨਹੀਂ ਦੇ ਰਿਹਾ ਪਤਾ ਨਹੀਂ ਕੀ ਗੱਲ ਹੈ ਉਹ ਤੋਂ ਬਾਅਦ ਉਹਨਾਂ ਨੇ ਫੇਰ ਪੁਲਿਸ ਨੂੰ ਜੜੀ ਰਿਹਾ ਰਿਪੋਰਟ ਕੀਤੀ ਆ ਤੇ ਕੋਈ 12 ਮਿੰਟ ਦੇ ਵਿੱਚ ਦੱਸਦੇ ਆ ਕਿ ਸਾਰੀ ਟੀਮ ਜਿਹੜੀ ਆ ਉਹਨਾਂ ਦੀ ਮੈਡੀਕਲ ਟੀਮ ਉਸ ਟਾਈਮ ਤੇ ਪਹੁੰਚ ਗਈ ਆ ਉਹਨਾਂ ਨੇ ਮਤਲਬ ਉਹਨਾਂ ਨੂੰ ਜੋ ਵੀ ਮੁੱਢਲੀ ਸਹਾਇਤਾ ਹੁੰਦੀ ਆ ਟ੍ਰੀਟਮੈਂਟ ਸਾਰਾ ਜੋ ਵੀ ਉਹਨਾਂ ਨੇ ਡੇਢ ਘੰਟਾ ਲਾ ਕੇ ਪੂਰਾ ਕੀਤਾ ਲੇਕਿਨ ਉਹ ਬਹੁਤ ਦੇ ਵਿੱਚ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦੇ ਦਿੱਤਾ ਕਿ ਨਹੀਂ ਇਹ ਬੇਟੇ ਦੀ ਸਾਇਲੈਂਟ ਅਟੈਕ ਕਰਕੇ ਜਿਹੜੀ ਉਹ ਡੈਥ ਹੋ ਚੁੱਕੀ ਕਿਹੜੇ ਸ਼ਹਿਰ ਚ ਸੀਗਾ ਇਹ ਬੇਟਾ ਪੋਟਲੈਂਡ ਸ਼ਹਿਰ ਹੈ ਓਰੇਗਨ ਡਿਸਟ੍ਰਿਕਟ ਹੈ ਅਮਰੀਕਾ ਦਾ ਜਿੱਥੇ ਸੀਗਾ ਕੋਈ ਕਰੀਬ ਇਹਨੂੰ ਆਰਥਿਕ ਸਾਧਨ ਉਹ ਅਠਵਾਂ ਸਾਧਨ ਜਾਂਦਾ ਕਿ ਹੁਣ ਇਹ ਉੱਥੋਂ ਦਾ ਇਹਨੂੰ ਸਿਟੀਜ਼ਨਸ਼ਿਪਿੰਗ ਮਿਲ ਚੁੱਕੀ ਹੈ ਵੈਲ ਸੈਟਲ ਸੀ ਦਾ ਕਾਰੋਬਾਰ ਬਹੁਤ ਵਧੀਆ ਸੀ। ਸਾਡੇ ਬੱਚਾ ਬਹੁਤ ਹੀ ਹੋਣ ਹਰ ਬੱਚਾ ਸੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਉਹ ਨਸ਼ਾ ਤਾਂ ਕੋਈ ਉਹਦੀ ਚੀਜ਼ ਨਹੀਂ ਸੀ ਕਰਦਾ। شادی ਉਹ شادی ਇਹਨਾਂ ਦੀ ਮੰਗਣੀ ਆਜੇ ਪਿਛਲੀ ਫਰਵਰੀ ਆ ਇਹਦੇ ਵਿੱਚ ਮੰਗਣੀ ਕੀਤੀ ਸੀ। ਤੈਰਕਾਂ ਦੀ ਜਿਹੜੀ ਹੁਣ ਫਰਵਰੀ ਦੇ ਵਿੱਚ ਇਹਦਾ 4 ਤਰੀਕ ਦਾ ਸਗਨ ਸੀਗਾ ਤੇ 6 ਤਰੀਕ ਨੂੰ ਗਰਾਤੀ। ਉਹਦੀਆਂ ਤਿਆਰੀਆਂ ਜਿਹੜੀਆਂ ਸਾਡੇ ਵੱਲੋਂ ਕੀਤੀਆਂ ਜਾ ਰਹੀਆਂ ਸੀ। ਪਰ ਰੱਬ ਨੂੰ ਕੁਝ ਕੀ ਮਨਜ਼ੂਰੀ ਉਹਦਾ ਕੋ ਪਾਣਾ ਮੰਨਣਾ ਪੈਣਾ ਹਾਂਜੀ ਡੈਡ ਦੀ ਕੋਈ ਹਾਂਜੀ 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 ਮਤਲਬ ਉਹ ਡੈਡ ਬਾਡੀ ਵਾਸਤੇ ਕਿਉਂਕਿ ਉੱਥੇ ਸਾਡੇ ਜਿਹੜੇ ਆ ਪੁਰਾਣੇ ਰਿਸ਼ਤੇਦਾਰੀ ਬਹੁਤ ਉੱਥੇ ਨੇ ਇਸ ਟਾਈਮ ਉਹਨਾਂ ਦੇ ਕੋਲ ਉੱਥੇ ਪਹਿਲਾਂ ਤਾਂ ਕਹਿੰਦੇ ਸੀ ਵੀ ਥੋੜਾ ਟਾਈਮ ਲੱਗੂਗਾ ਕੋਈ ਇੱਕ ਮਹੀਨਾ ਵੀ ਲੱਗ ਸਕਦਾ ਲੇਕਿਨ ਉਹ ਫੋਨ ਉਹਨਾਂ ਦੀ ਅਪਰੋਚ ਕਰਨ ਤੇ ਉਹਨਾਂ ਨੇ ਆਖਿਆ ਕਿ ਇੱਕ ਹਫਤੇ ਤੱਕ ਯਾਨੀ ਕਿ ਸ਼ੁੱਕਰਵਾਰ ਦਾ ਉਹਨਾਂ ਨੇ ਆਖਿਆ ਸ਼ੁੱਕਰਵਾਰ ਦੇ ਰਿਆਂਗੇ ਜਿਹੜੇ ਬਾਦੀ ਹੋ ਸਕਦਾ ਹੈetva ਸਾਡੇ ਕੋਲ ਉਹ ਪਹੁੰਚ ਜਾਵੇ ਤਾਂ ਮੈਂ ਕਿਸ ਤਰ੍ਹਾਂ ਪਤਾ ਲੱਗੇ ਕਿਸ ਤਰ੍ਹਾਂ ਮੈਨੂੰ ਆ ਕੇ ਇਸ ਤਰ੍ਹਾਂ ਹੋ ਜਾਵੇ ਸੁਨਾਤ ਮੈਂ ਤੇ ਡਿਊਟੀ ਤੋਂ ਜਦੋਂ ਘਰ ਆਇਆ ਤੇ ਬੇਟੀ ਦਾ ਫੋਨ ਆਇਆ ਸਹਰੀ ਬੇਟੀ ਵੀ ਕੈਨੇਡਾ ਰਹਿੰਦੀ ਆ ਤੇ ਫੋਨ ਜਦੋਂ ਆਇਆ ਤੇ ਕੋਈ ਗੱਲ ਨਹੀਂ ਸੀ ਹੋਣ ਦੀ ਫਿਰ ਮੈਂ ਉਹਨੂੰ ਬਾਰ-ਬਾਰ ਪੁੱਛਿਆ ਕਿ ਮਤਲਬ ਕੀ ਗੱਲ ਹੈ ਤੂੰ ਮਤਲਬ ਕੰਮ ਕਿਉਂ ਨਹੀਂ ਕਰਦੀ ਫਿਰ ਉਹਨੇ ਦੱਸਿਆ ਕਿ ਮਤਲਬ ਜਿਹੜਾ ਉੱਪਰ ਸਾਡਾ ਮੇਰਾ ਜੀਰ ਅਜੇ ਪਾਲਿਆ ਉਹ ਨਹੀਂ ਠੀਕ ਮੈਨੂੰ ਉਹਨੇ ਦੱਸਿਆ ਉਹਨੂੰ ਸਾਟ ਲੱਗੀ ਆ ਨਹੀਂ ਫਿਰ ਕੋ ਥੋੜਾ ਜਾ ਪੈਨੋ ਉਹ ਤੋਂ ਬਾਅਦ ਉਹਨੇ ਫੋਨ ਕੱਟ ਦਿੱਤਾ ਫਿਰ ਮੇਰਾ ਵੱਡਾ ਬ੍ਰਦਰ ਜਿਹੜਾ ਕਿ ਨਾਲ ਹੀ ਮੇਰੇ ਦੂਸਰੇ ਘਰ ਵਿੱਚ ਰਹਿੰਦਾ ਉਹ ਉਧਰੋਂ ਰੋਂਦੇ ਆਉਂਦੇ ਆ ਮੈਂ ਉਸਕੇ ਬਾਰ ਬਾਰ ਉਹਨੂੰ ਕੋਈ ਨਾ ਕੀ ਹੋਇਆ ਕੀ ਹੋਇਆ ਫਿਰ ਬਣਾਉਣਾ ਦੱਸਿਆ ਉਹਨਾਂ ਨੇ ਕਿ ਅਜੇ ਪਾਲ ਨੂੰ ਅਟੈਕ ਹੋ ਗਿਆ ਪਾਲ ਦੀ ਡੈਥ ਹੋ ਚੁੱਕੀ ਹੈ ਈ ਲੱਗਦਾ ਸੀ ਅਜੇ ਪਾਤਾ ਹੈ ਜੀ ਸਾਹਿਬ ਮੇਰਾ ਮਤਲਬ ਸਾਡੇ ਦਾੜਾ ਦਾ ਭਤੀਜਾ ਹੀ ਹੋਇਆ ਆਪਣਾ ਤੇ ਕੋਈ 8 ਸਾਲ ਪਹਿਲਾਂ ਮੇਰੇ ਬੇਟੇ ਦੇ ਨਾਲ ਇਹ ਦੋ ਇਕੱਠੇ ਗਏ ਹੈ ਯੂ ਐਸ ਏ ਇਕੱਠੇ ਗਏ ਸੀ ਬੜਾ ਵਧੀਆ ਉਹਨਾਂ ਦੋਖੇ ਆਪਸ ਵਿੱਚ ਕਾਰੋਬਾਰ ਚੱਲ ਰਿਹਾ ਸੀ ਠੀਕ ਸੀ ਬਹੁਤ ਵਧੀਆ ਆ ਬੀਤੇ 26 27 ਤਰੀਕ ਨੂੰ ਰਾਤ ਨੂੰ ਇਕੱਠੇ ਯਾਰ ਦੋਸਤ ਚਾਰ ਜਣੇ ਬੈਠੇ ਰੋਟੀ ਪਾਣੀ ਖਾਧਾ ਨਾਲ ਆਪਸ ਵਿੱਚ ਰੋਟੀ ਪਾਣੀ ਖਾਣ ਤੋਂ ਬਾਅਦ ਇਹ ਟੈਲੀਫੋਨ ਤੇ ਗੱਲ ਕਰਦਾ ਕਰਦਾ ਸੋ ਫੇਰ ਲੰਮੇ ਪੈਣ ਲਗਾ। ਤੇ ਯਾਰਾਂ ਦੋਸਤਾਂ ਨੇ ਕਿਹਾ ਵੀ ਨੀਂਦ ਆ ਗਈ ਸਵੇਰੇ ਫੇਰ ਆਪਣਾ ਉੱਠਣਾ ਤੇ ਚਲੋ ਸੌਣੇ ਆਪਾਂ। ਇਹਨੂੰ ਅ ਬੁਜਾਏ ਥੌਂਦੇ ਹੁੰਦੇ ਤੇ ਜੀਤਨਾ ਖਰਾਵੇ ਚਲੋ ਦੋ ਜਣ ਫੜਕ ਚੁੱਕੇ ਬੈਂਡ ਦੇ ਬਾਸਤ। ਉੜ ਕੇ ਜਾਂਦੇ ਚੱਲ ਆਪਾਂ ਨੂੰ ਸੌਂ ਜੀਏ ਸਵੇਰੇ ਆਪਾਂ ਸੌਫੇ ਉੱਠ ਕੇ ਆਪਣੇ ਕਾਰੋਬਾਰ ਤੇ ਜਾਣਾ। ਤੇ ਉਹ ਵੀ ਸੌਂ ਗਏ। ਕੋ 3-4 ਵਜੇ ਦੇ ਕਰੀਬ ਇੱਕ ਦੋਸਤ ਬਾਤ ਹੋ ਗਏ ਜਾਣ ਵਾਸਤੇ ਉੱਠਿਆ। ਉਠ ਕੇ ਉਹਨੇ ਦੇਖਿਆ ਕਿ ਅਜੇ ਪਾਲ ਸਿੰਘ ਦੀ ਬਾਹ ਜਿਹੜੀ ਉਹ ਤਾਂ ਲੰਕੀ ਹੈ ਬੈਠ ਦੋ ਤੇ ਉਹਨੇ ਸੋਚਿਆ ਕਿ ਇਹਨੂੰ ਮੈਂ ਬਾਹ ਤਾਂ ਕਰਾਂ ਤੇ ਉਹ ਜਦੋਂ ਤਾਂ ਕਰਦਾ ਖੇਠਾਂ ਦੇ ਦੌਰਾਨ ਕੀਤਾ ਤੇ ਉਹਨੂੰ ਕੋਈ ਹੇਲ-ਜੁਲਮ ਜੋ ਉਸਨੇ ਹੋਈ ਉਹਨੇ ਫਿਰ ਉਹਨੂੰ ਲਾਇਆ ਉਹ ਅਜੇ ਪਾਲ ਉੱਠਾ ਕੇ ਪਾਲ ਉੱਠ ਪਰ ਅਜੇ ਪਾਲ ਨੇ ਬਾਹ ਦਿੱਤੀ ਫਿਰ ਇਹਦੇ ਨਾਲ ਦੂਸਰੇ ਜਿਹੜੇ ਦੋਸਤ ਸੀ ਨਾਲ ਸੀ ਉਹਨੂੰ ਉਠਾਇਆ ਉਹਨੂੰ ਉੱਠ ਕੇ ਵਜ੍ਹਾ ਵਜ੍ਹਾ ਮਾਰੀਆਂ ਪਰ ਉਹ ਕੋ ਨਹੀਂ ਬਾਹਰ ਨਿਕਲੀ ਫਿਰ ਉਹਨਾਂ ਨੇ ਹਟਾ ਕੇ ਫਿਰ ਨੇ ਕਰ ਬਣੀ ਫਿਰ ਉਹਨਾਂ ਪੁਲਿਸ ਨੂੰ ਬੁਹਰਨ ਕੀਤਾ ਉਹਨਾਂ ਕਹੇ ਕਿ ਤੂੰ ਇਹਨੂੰ ਥੋੜੀ ਮੁੱਢਲੀ ਸਹਰਾ ਦੋ ਮੱਦੋ ਬੈਠਾ ਹੰਪਿੰਗ-ਪੁੰਗਿੰਗ ਕਰੋ ਤੇ ਅਸੀਂ ਮਤਲਬ ਮੈਡੀਕਲ ਟੀਮ ਲੈ ਕੇ ਨਾਲ ਆ ਰਹੇ ਹਾਂ ਤੋ 15-20 ਮਿੰਟ ਬਾਅਦ ਪੁਲਿਸ ਆ ਗਈ ਨਾਲ ਆਪਣੀ ਐਮਬੂਲੈਂਸ ਲੈ ਕੇ ਨਾਲ ਆ ਗਈ ਤੇ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਤਾ ਤੇ ਉਹਨਾਂ ਅੰਦਰ ਆਪਣੀ ਕੁੰਡੀ ਲਾ ਕੇ ਆਪਣੀ ਟ੍ਰੀਟਮੈਂਟ ਸ਼ੁਰੂ ਕਰ ਦਿੱਤੀ ਫਾਦਰ ਉਹਨਾਂ ਨੇ ਜੋ ਵੀ ਉਹਨਾਂ ਦਾ ਪ੍ਰੋਸੈਸ ਹੁੰਦਾ ਨਾ ਜਿੱਦਾਂ ਬੇਲਿੱਡੇ ਚਾਹ ਹਾਟ ਲਾਇਆ ਡੇਗਾ ਨਾ ਕਰਾਇਏ ਪਾਈਪਾਈ ਜਾਂ ਗਲੇ ਰਹੀ ਪਾਈਪ ਆ ਕੇ ਉਹਨਾਂ ਪੂਰਾ ਆਪਣਾ ਜਿਹੜਾ ਇਗਜ਼ਾਮ ਦਿੱਤਾ ਕਰਦੇ ਹੋ ਕੀਤਾ ਉਹਨਾਂ ਤੇ ਫਸਟ ਏਅਰ ਪੂਰੀ ਦਿੱਤੀ ਉਹਨਾਂ ਨੇ ਉਹਨਾਂ ਲੋ ਕੋਈ ਨਹੀਂ ਮਤਲਬ ਕੋਈ ਪਤਾ ਹੀ ਵਰਤੀ ਕਿ ਉਹਨਾਂ ਪੂਰਾ ਖਿਆਲ ਰੱਖਿਆ ਡੇਢ ਦੋ ਘੰਟੇ ਬਾਅਦ ਜਦੋਂ ਉਹ ਬਾਹਰ ਆਏ ਤੇ ਉਹਨਾਂ ਨੇ ਇਹੋ ਕਿਹਾ ਵੀ ਸੌਰੀ ਇਹਦੀ ਐਕਸਪਾਇਰ ਹੋ ਚੁਕਾ ਹੈ ਮਤਲਬ ਇਜ਼ਾਹਾਤ ਮਤਲਬ ਇਹ ਪੁਸ਼ੇਆਪੀ ਦਾ ਕਾਰਨ ਕੀ ਬਣਿਆ ਕਿ ਉਹਨਾਂ ਨੇ ਕਿਹਾ ਕਿ ਇਹ ਸਾਈਲੈਂਟ ਅਟੈਕ ਆ ਬਾਕੀ ਜੋ ਉਹਨਾਂ ਦਾ ਪ੍ਰੋਸੈਸ ਹੈ ਉਹਦੇ ਸਾਬਨਾ ਕੀ ਉਹਨਾਂ ਦੀ ਰਿਪੋਰਟਾਂ ਹੁੰਦੀਆਂ ਨੇ ਉਹ ਬਾਅਦ ਵਿੱਚ ਮਿਲਦੀਆਂ ਤੇ ਬਾਕੀ ਸਾਨੂੰ ਦੇ ਬਹੁਤ ਬਠਾਸਾ ਰਮਾ ਕੁ ਤੁਹਾਨੂੰ ਕਹਿਣ ਵਾਲੀ ਨੇਟ ਤੇ ਆ ਕਿ ਉਹਦਾ ਪੇਟ ਆ ਤੇ ਇਕੱਠੇ ਮਿਕਾ ਹਾਂ ਅੰਦਰ ਕਿੱਥੇ ਗਿਆ ਸੀ ਕੋਈ 8 ਸਾਲ ਪਹਿਲਾਂ 16 ਚ ਗਿਆ ਸੀ 2016 ਚ ਇਹ ਅਰੀਡਨ ਸਟੇਟ ਆ ਆਪਣਾ ਯੂ ਐਸ ਏ ਵਿੱਚ ਉਥੇ ਪੋਰਟ ਅਰਨੋ ਸਿਟੀ ਚ ਰਹਿ ਰਹੇ ਨੇ ਐਵੇ ਤੇ ਉਹਨੂੰ ਬੇਟੇ ਨੂੰ ਵੀ ਜਦੋਂ ਉਹ ਜੇਤੋ ਲੱਗ ਰਹਿ ਰਿਹਾ ਹੈ ਉਹਨੂੰ ਜਦੋਂ ਇਹਦੇ ਦੋਸਤ ਨੇ ਕਿਸੇ ਨੇ ਫੋਨ ਕੀਤਾ ਵੀ ਇਦਾਂ ਕੁਝ ਪ੍ਰੋਬਲਮ ਆ ਗਈ ਹੈ ਉਹ ਲੱਗ ਲੱਗ ਸੀ ਫਿਰ ਉਹ ਜਦੋਂ ਆਇਆ ਤੇ ਉਹਨੇ ਇਹਨੂੰ ਫੋਨ ਕੀਤਾ ਵੀ ਇਦਾਂ ਗੱਲ ਉਹ ਗੱਲ ਨਹੀਂ ਹੋ ਰਹੀ ਫਿਰ ਮੈਂ ਉਹਨੂੰ ਪੁੱਛਿਆ ਮੈਂ ਵੀ ਕੀ ਗੱਲ ਬਾਤ ਹੈ ਕਹਿੰਦਾ ਵੀ ਮੈਂ ਇਹ ਅਪਾਰਟਮੈਂਟ ਦੇ ਬਾਹਰ ਜਿੱਥੇ ਰਹਿ ਰਿਹਾ ਹਾਂ ਜੇ ਪਾਲਸ ਮੈਂ ਤਾਂ ਭੋਲਿਆ ਤਾਂ ਪੁਲਿਸ ਫੋਰਸ ਬਹੁਤ ਬਹੁਤ ਆ ਉਹ ਅੰਦਰ ਜਾਣ ਨਹੀਂ ਦੇ ਦਿੰਦੇ ਤੇ ਫਿਰ ਕੋਈ ਘੰਟੇ ਬਾਅਦ ਦੇ ਘੰਟੇ ਬਾਅਦ ਫੇਰੇ ਨਾਲ ਰਿਕਵੈਸਟ ਕੀਤੀ ਕਿ ਸਾਨੂੰ ਅੰਦਰ ਜਾ ਕੇ ਦੇਖਣ ਦਿਓ ਫਿਰ ਬੇਟਾ ਤੇ ਨਾਲ ਸਾਡੇ ਹੋਰ ਸਾਡੇ ਇਹਨਾਂ ਦੇ ਗਵਾਨ ਸੀਗਾ ਕੋਈ ਮੇਰਾ ਹੈਪੀ ਚੈਦਰ ਨਾਮ ਸੀ ਉਹ ਹਾਂ ਤੇ ਦੋਵੇਂ ਜਣ ਸਾਨੂੰ ਦੋ ਜਣ ਤਾਂ ਪਾਕੀ ਜਿਹੜੇ ਮੁੰਡੇ ਯਾਰ ਦੋਸਤ ਬਾਹਰ ਕੋਈ 100 150 ਜਿੰਨੇ ਵੀ ਬਾਹਰ ਖੜੇ ਰਹੇ ਉਹਨਾਂ ਕਿ ਇਹਨੂੰ ਅੰਦਰ ਜਾਣ ਦੇ ਆ ਜੇ ਫਿਰ ਅੰਦਰ ਜਾ ਕੇ ਵੇਖਿਆ ਤੇ ਕੋਈ ਦੇਖਣ ਵਾਲਾ ਸਿਸਟਮ じゃ ਨਹੀਂ ਤੇ ਉਹਦਾ ਮੇਰੇ ਉਹਦੀ ਵੀਡੀਓ ਕਾਲ ਵੀ ਖਾਈ ਪਰ ਬਥੇਰਾ ਬੇਟਾ ਰੋਦਮ ਮ ਰੁਕਾਉਂਦੇ ਆ ਪਾਪ ਘਟਾ ਨਹੀਂ ਮੈਂ ਉਹ ਪੁੱਤੇ ਨੇ ਕਿਧਾ ਹਤਨਾ ਜਿਵੇਂ ਗੁਰਮਾਹਰ ਦੇ ਪਾਣਾ ਨੂੰ ਹੁੰਨਾ ਪੈਣਾ ਕੀ ਕਰ ਸਕਦੇ ਹੋ ਬਹੁਤ ਵੱਡਾ ਸਦਨਾ ਹੈ ਕਿ ਪ੍ਰਮਾਤਮਾ ਉਹਦੀ ਅਰਦਾਸ ਕਰਦੇ ਪਰਵਾਦੋ ਆਤਮ ਨੂੰ ਸ਼ਾਂਤੀ ਦਵੇ ਸਾਨੂੰ ਸਾਰਾ ਰਿਸ਼ਤਾ ਭੈਣ ਭਰਾ ਪਾਣਾ ਬੰਦਾ ਬਾਲਪਸਾ ਹੋ ਕੀ ਕਰ ਸਕਦੇ ਹੋ ਹੋਰ ਮਹਾਰਾਜ ਜੀ ਅਗੇ ਹੋਰ ਅਰਦਾਸ ਕਰਦੇ ਬਾਕੀ ਉਥੇ ਪ੍ਰਕਿਰਿਆ ਚੱਲਣ ਰਹੀ ਹੈ ਵੇਖੋ ਉਹਨਾਂ ਆਜੋਥੇ ਸੰਡੇ ਆ ਕੱਲ ਮੰਡੇ ਨੂੰ ਥੋ ਡੈਡ ਬੱਡ ਸ਼ੈੱਲ ਚੱਲੂ ਕੋ ਦੋ ਤਿੰਨ ਦਿਨਾਂ ਵਿੱਚ ਆ ਜਾਏਗੀ